ਇੱਕ ਹੁਣੇ ਜੀ ਲਗਭਗ ਪੈਂਤੀ ਚਾਲੀ ਮਿੰਟ ਪਹਿਲਾਂ ਇੱਕ ਇੱਥੇ ਵਾਰਦਾਤ ਹੋਈ ਹੈ, ਜਿਹੜਾ ਗਨ ਸ਼ਾਟ ਪ੍ਰਾਪਰਟੀ ਦਾ ਕੰਮ ਕਰਦਾ ਸੰਦੀਪ ਸੈਣੀ, ਉਹਨਾਂ ਦੀ ਬੁਲਟ ਇੰਜਰੀ ਹੋਈ ਹੈ ਤੇ ਉਹ ਹਸਪੀਟਲ ਜੇਰੇ ਇਲਾਜ ਨੇ। ਬਾਕੀ ਅਸੀਂ ਮੌਕੇ ਤੇ ਆ ਕੇ ਤੇ ਇੱਥੇ ਸਾਨੂੰ ਜਿਹੜਾ ਜੋ ਵੀ ਹੈ ਬਲੱਡ ਹੈਗਾ ਤੇ ਜਿਹੜਾ ਐਮਪਟੀ ਕਾਰਟਰੇਜ ਹੈਗਾ, ਲਾਈਵ ਕਾਰਟਰੇਜ, ਉਹ ਸਾਰਾ ਅਸੀਂ ਕਰਕੇ ਕਲੈਕਟ। ਜਿਹੜੀਆਂ ਟੀਮਾਂ ਨੇ ਸਾਡੀਆਂ ਅਲੱਗ-ਅਲੱਗ ਜਿਹੜੇ ਕੈਮਰੇ ਅਸੀਂ ਦੇਖ ਕੇ ਇਹਦਾ ਜਿਹੜਾ, ਕਿਉਂਕਿ ਜੋ ਮੁੱਢਲੀ ਜਾਣਕਾਰੀ ਇਹ ਮਿਲੀ ਹੈ ਵੀ ਦੋ ਬੰਦੇ ਮੋਟਰਸਾਈਕਲ ਤੇ ਆਏ ਸੀ, ਮੂੰਹ ਬੰਨੇ ਹੋਏ ਸੀ, ਉਹਨਾਂ ਨੇ ਇਹ ਜਿਹੜਾ ਕਰਕੇ ਘਟਨਾ ਨੂੰ ਅੰਜਾਮ ਦੇ ਕੇ ਤੇ ਭੱਜੇ ਨੇ ਮੌਕੇ ਤੋਂ। ਬਾਕੀ ਅਸੀਂ ਹੁਣ ਆਪਣਾ ਕੰਮ ਸ਼ੁਰੂ ਕਰ ਦਿੱਤਾ ਜੀ, ਇਨਵੈਸਟੀਗੇਸ਼ਨ ਕਰਕੇ ਇਹਨੂੰ ਜਲਦੀ ਕਰਾਂਗੇ, ਟਰੇਸ ਕਰਾਂਗੇ। ਇੱਕ ਹੁਣੇ ਜੀ ਲਗਭਗ ਪੈਂਤੀ ਚਾਲੀ ਮਿੰਟ ਪਹਿਲਾਂ ਇੱਕ ਇੱਥੇ ਵਾਰਦਾਤ ਹੋਈ ਹੈ, ਜਿਹੜਾ ਗਨ ਸ਼ਾਟ ਪ੍ਰਾਪਰਟੀ ਦਾ ਕੰਮ ਕਰਦਾ ਸੰਦੀਪ ਸੈਣੀ, ਉਹਨਾਂ ਦੀ ਬੁਲਟ ਇੰਜਰੀ ਹੋਈ ਹੈ ਤੇ ਉਹ ਹਸਪੀਟਲ ਜੇਰੇ ਇਲਾਜ ਨੇ। ਬਾਕੀ ਅਸੀਂ ਮੌਕੇ ਤੇ ਆ ਕੇ ਤੇ ਇੱਥੇ ਸਾਨੂੰ ਜਿਹੜਾ ਜੋ ਵੀ ਹੈ ਬਲੱਡ ਹੈਗਾ ਤੇ ਜਿਹੜਾ ਐਮਪਟੀ ਕਾਰਟਰੇਜ ਹੈਗਾ, ਲਾਈਵ ਕਾਰਟਰੇਜ, ਉਹ ਸਾਰਾ ਅਸੀਂ ਕਰਕੇ ਕਲੈਕਟ। ਜਿਹੜੀਆਂ ਟੀਮਾਂ ਨੇ ਸਾਡੀਆਂ ਅਲੱਗ-ਅਲੱਗ ਜਿਹੜੇ ਕੈਮਰੇ ਅਸੀਂ ਦੇਖ ਕੇ ਇਹਦਾ ਜਿਹੜਾ, ਕਿਉਂਕਿ ਜੋ ਮੁੱਢਲੀ ਜਾਣਕਾਰੀ ਇਹ ਮਿਲੀ ਹੈ ਵੀ ਦੋ ਬੰਦੇ ਮੋਟਰਸਾਈਕਲ ਤੇ ਆਏ ਸੀ, ਮੂੰਹ ਬੰਨੇ ਹੋਏ ਸੀ, ਉਹਨਾਂ ਨੇ ਇਹ ਜਿਹੜਾ ਕਰਕੇ ਘਟਨਾ ਨੂੰ ਅੰਜਾਮ ਦੇ ਕੇ ਤੇ ਭੱਜੇ ਨੇ ਮੌਕੇ ਤੋਂ। ਬਾਕੀ ਅਸੀਂ ਹੁਣ ਆਪਣਾ ਕੰਮ ਸ਼ੁਰੂ ਕਰ ਦਿੱਤਾ ਜੀ, ਇਨਵੈਸਟੀਗੇਸ਼ਨ ਕਰਕੇ ਇਹਨੂੰ ਜਲਦੀ ਕਰਾਂਗੇ, ਟਰੇਸ ਕਰਾਂਗੇ।